ਵਾਹਿਗੁਰੂ ਜੀ। ਸਤਨਾਮ। ਧੰਨ ਸ਼੍ਰੀ ਗੁਰੂ ਗ੍ਰੰਥ Sahib ਜੀਓ ਮਹਾਰਾਜ। ਕਬੀਰ ਜਹ ਜਹ ਹਉ ਫਿਰਿਓ ਕੌਤਕ ਠਾਉ ਠਾਏ, ਇਕ ਰਾਮ ਸਨੇਹੀ ਬਾਹਰਾ ਉਜਰ ਮੇਰੇ ਪਾਏ। ਦੱਦਾ ਆਖੇ ਦੂਰ ਬੜੀ ਮੰਜ਼ਿਲ ਫਕੀਰਾਂ ਵਾਲੀ, ਲੋਕਾਂ ਨੂੰ ਕੀ ਪਤਾ ਫਕਰ ਕਿੱਥੇ ਨੇ ਬਿਰਾਜਦੇ। ਸੁਣ ਜੋ ਸਮਾਧ ਲੱਗੀ ਨਾਲ ਪਰਮਾਤਮਾ ਦੇ, ਲੋਕਾਂ ਨੂੰ ਕੀ ਪਤਾ ਸਾਧੂ ਸੁੱਤੇ ਨੇ ਕਿ ਜਾਗਦੇ। ਆਈ ਐ ਯਾਦ ਰੰਗਲੇ ਸੱਜਣ ਦੀ, ਆਈ ਐ ਰੰਗਲੇ ਸੱਜਣ ਦੀ, ਆਈ ਐ ਰੰਗਲੇ ਸੱਜਣ
ਦੀ, ਆਈ ਐ ਰੰਗਲੇ ਸੱਜਣ ਦੀ, ਆਈ ਐ ਰੰਗਲੇ ਸੱਜਣ ਦੀ, ਆਈ ਐ ਰੰਗਲੇ ਸੱਜਣ ਦੀ,
ਰੰਗਲੇ ਸੱਜਣ ਦੀ, ਰੰਗਲੇ ਸੱਜਣ ਦੀ, ਰੰਗਲੇ ਸੱਜਣ ਦੀ, ਰੰਗਲੇ ਸੱਜਣ ਦੀ,
ਰੰਗਲੇ ਸੱਜਣ ਦੀ, ਰੰਗਲੇ ਸੱਜਣ ਦੀ, ਰੰਗਲੇ ਸੱਜਣ ਦੀ, ਰੰਗਲੇ ਸੱਜਣ, ਰੰਗਲੇ ਸੱਜਣ ਦੀ, ਰੰਗਲੇ ਸੱਜਣ ਦੀ, ਰੰਗਲੇ ਸੱਜਣ ਦੀ, ਰੰਗਲੇ ਸੱਜਣ ਦੀ,
ਰੰਗਲੇ ਸੱਜਣ ਦੀ, ਰੰਗਲੇ ਸੱਜਣ ਦੀ, ਰੰਗਲੇ ਸੱਜਣ ਦੀ, ਰੰਗਲੇ ਸੱਜਣ ਦੀ,
ਰੰਗਲੇ ਸੱਜਣ ਦੀ,
ਰੰਗਲੇ ਸੱਜਣ ਦੀ,
ਰੰਗਲੇ ਸੱਜਣ ਦੀ, ਰੰਗ
ਰੰਗਲੇ ਸੱਜਣ ਦੀ,
ਰੰਗਲੇ ਸਜਣਾ ਦੀ, ਰੰਗਲੇ ਸਜਣਾ ਦੀ, ਰੰਗਲੇ ਸਜਣਾ ਦੀ, ਰੰਗਲੇ ਸਜਣਾ।
ਆਈ ਐ ਰੰਗਲੇ ਸੱਜਣ ਦੀ, ਆਈ ਐ ਆਈ ਐ ਯਾਦ ਰੰਗਲੇ ਸੱਜਣ ਦੀ, ਆਈ ਐ ਰੰਗਲੇ ਸੱਜਣ ਦੀ।
ਆਈ ਐ ਯਾਦ ਰੰਗਲੇ ਸਜਣਾ ਦੀ, ਆਈ ਐ ਯਾਦ ਰੰਗਲੇ ਸਜਣਾ ਦੀ, ਆਈ ਐ ਯਾਦ ਰੰਗਲੇ ਸਜਣਾ ਦੀ, ਆਈ ਐ ਯਾਦ ਰੰਗਲੇ ਸਜਣਾ ਦੀ।
ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀ, ਸਰ ਵਿਚਾਰਾਂ ਤੋਂ ਪਹਿਲਾਂ ਗੁਰਫਤਿਹ ਦੀ ਸਾਂਝ, ਕੋਈ ਵੀ ਰਸਨਾ ਵਾਂਝੀ ਨਾ ਰਵੇ, ਇੱਕੇ ਵਾਰੀ ਕਹਿਣ ਤੇ ਫਤਿਹ ਦਾ ਜਵਾਬ ਗੱਜ ਕੇ ਦੇਣਾ ਜੀ। ਆਖਣਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਪਾਂ ਸਾਰਿਆਂ ਦੇ ਹੀ ਵੱਡੇ ਭਾਗ ਹਨ ਮਹਾਂਪੁਰਸ਼ਾਂ ਦੀ ਸਾਲਾਨਾ ਯਾਦ ਦੇ ਵਿੱਚ ਜੁੜ ਕਰਕੇ ਮਿਲ ਕਰਕੇ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਇੱਕ ਸ਼ਾਇਰ ਕਹਿੰਦਾ, ਬੂਟਾ ਫੇਰ ਬਣਦਾ ਫੁੱਲ ਦੇਣ ਵਾਲਾ, ਬੀਜ ਧਰਤੀ ਅੰਦਰ ਗਲ ਜਾਏ ਪਹਿਲਾਂ। ਚਿੱਟੀ ਪੱਗ ਸੁਹਾਵ ਦੀ ਸੀਸ ਉੱਤੇ, ਧੋਬੀ ਪਟੜਿਆਂ ਨਾਲ ਪਟਕਾਏ ਪਹਿਲਾਂ। ਆਤਰ ਫੇਰ ਕਿਸੇ ਸਰੀਰ ਲੱਗਦਾ, ਫੁੱਲ ਆਪਣਾ ਅਰਕ ਕਢਾਏ ਪਹਿਲਾਂ। ਸਾਧੂ Sant ਦੀ ਮਹਿਮਾ ਫੇਰ ਹੁੰਦੀ, ਬੈਠ ਇਕਾਂਤ ਵਿੱਚ ਨਾਮ ਧਿਆਏ ਪਹਿਲਾਂ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਸਾਧੂ Sant ਨੂੰ ਬੜੀਆਂ ਮੁਸ਼ਕਲਾਂ ਝੱਲਣੀਆਂ ਪੈਂਦੀਆਂ ਨੇ। ਮਹਾਂਪੁਰਸ਼ਾਂ ਤੋਂ ਸ਼੍ਰੀਮਾਨ Sant ਬਾਬਾ ਕਿਰਪਾ Singh ਜੀ ਮਹਾਰਾਜ, ਬਹੁਤ ਵੱਡੀ ਕਿਰਪਾ, ਜਾਣੋ ਧਰਤੀ ਤੇ ਰੱਬ ਹੀ ਆਇਆ ਹੋਇਆ ਸੀ ਸਾਧ ਸੰਗਤ। ਉਹਨਾਂ ਤੋਂ ਬਰੋਸਾਏ ਹੋਏ ਮਹਾਂਪੁਰਸ਼ ਧੰਨ ਧੰਨ ਸ਼੍ਰੀਮਾਨ Sant ਬਾਬਾ Narayan Singh ਜੀ Moni, Tpa Draj Mohali ਵਾਲੇ ਮਹਾਂਪੁਰਸ਼। ਬਸ ਮੈਂ ਛੋਟੀ ਜੀ ਗੱਲ ਮਹਾਂਪੁਰਸ਼ਾਂ ਦੀ ਕਿਰਪਾ ਦੀ ਗੱਲ ਮੈਂ ਕਰਨੀ ਹੈਗੀ, ਕਿਉਂਕਿ ਸਮਾਂ ਬਹੁਤ ਬਹੁਤ ਥੋੜਾ, ਮੇਰੇ ਨਾਲੋਂ ਬਹੁਤ ਮਹਾਨ ਸ਼ਖਸੀਅਤਾਂ ਸਟੇਜ ਉੱਪਰ ਸੁਭਾਏ ਮਾਣ ਨੇ। ਮੈਂ ਛੋਟਾ ਜਿਹਾ ਸੀ, ਤਕਰੀਬਨ ਇੱਕ ਸਾਲ ਦੀ ਸਾਲ ਕੁ ਦੀ ਮੇਰੀ ਉਮਰ ਸੀ। ਮੇਰੇ ਮਾਤਾ ਜੀ ਪੰਜ ਛੇ ਸਾਲ ਉਹਨਾਂ ਨੇ ਮਹਾਂਪੁਰਸ਼ ਸ਼੍ਰੀਮਾਨ Sant ਬਾਬਾ Narayan Singh ਜੀ Moni Tpa Draj Mohali ਵਾਲੇ ਮਹਾਂਪੁਰਸ਼ਾਂ ਦੇ ਵਿੱਚ ਰਹਿ ਕੇ, ਉਹਨਾਂ ਦੇ ਪਾਸ ਰਹਿ ਕੇ ਸੇਵਾ ਕਰੀ ਮਹਾਂਪੁਰਸ਼ਾਂ ਦੀ।
ਮਹਾਪੁਰਸ਼ ਕਹਿੰਦੇ ਬਰਫੀ ਛਕ ਰਹੇ ਸਨ ਆਪਣੇ Baba ਜੀ ਸ਼੍ਰੀਮਾਨ Sant ਬਾਬਾ Narayan Singh ਜੀ Moni ਬਰਫੀ ਛਕ ਰਹੇ ਸਨ। ਤੇ ਜਦੋਂ ਦਾਸ ਨੂੰ ਮਹਾਪੁਰਸ਼ਾਂ ਕੋਲੇ ਲੈ ਕੇ ਗਏ ਨਾ, ਮਹਾਪੁਰਸ਼ਾਂ ਨੇ ਆਪਣੀ ਗੋਦ ਦੇ ਵਿੱਚ ਦਾਸ ਨੂੰ ਲੈ ਲਿਆ। ਗੋਦ ਦੇ ਵਿੱਚ ਦਾਸ ਨੂੰ ਲਿਆ ਤੇ ਬਚਨ ਕਰਿਆ। ਜਦੋਂ ਪੰਜ ਸੱਤ ਮਿੰਟ ਇੱਦਾਂ ਗੋਦ ਦੇ ਵਿੱਚ ਰੱਖਿਆ, ਮੇਰੇ ਪਿਤਾ ਜੀ ਨੂੰ ਔਰ ਮਾਤਾ ਜੀ ਨੂੰ ਮਹਾਪੁਰਸ਼ ਕਹਿਣ ਲੱਗੇ, ਕਹਿੰਦੇ ਹਰ ਇੱਕ ਛੋਟਾ ਬੱਚਾ ਜਦੋਂ ਗੋਦ ਦੇ ਵਿੱਚ ਲੈਂਦੇ ਆ ਦਾੜੇ ਨੂੰ ਹੱਥ ਪਾਉਂਦਾ, ਪਰ ਇਹ ਪ੍ਰਮਾਤਮਾ ਦੀ ਖੇਡ ਹੈ, ਇਸ ਬੱਚੇ ਨੇ ਦਾੜੇ ਨੂੰ ਹੱਥ ਨਹੀਂ ਪਾਇਆ। ਦੇਖੋ ਕੀ ਬਚਨ ਮਹਾਪੁਰਸ਼ਾਂ ਦਾ। ਤੇ ਫਿਰ ਸਾਧ ਸੰਗਤ ਜਦੋਂ ਮਹਾਪੁਰਸ਼ ਬਰਫੀ ਛਕ ਰਹੇ ਸਨ, ਉਸ ਬਰਫੀ ਦਾ ਜਿਹੜਾ ਪ੍ਰਸ਼ਾਦ ਸੀ ਉਹ ਆਪਣਾ ਪ੍ਰਸ਼ਾਦ ਦਾਸ ਦੇ ਮੁਖ ਦੇ ਵਿੱਚ ਵੀ ਪਾ ਦਿੱਤਾ। ਤੇ ਮੈਨੂੰ ਲੱਗਦਾ ਅੱਜ ਉਹੀ ਪ੍ਰਸ਼ਾਦ ਫਲ ਫੁੱਲ ਰਿਹਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸੋ ਆਓ ਬਸ ਦੋ ਧਾਰਨਾ ਮਹਾਪੁਰਸ਼ਾਂ ਦੇ ਸੰਬੰਧ ਦੇ ਵਿੱਚ। ਇਸ ਤੋਂ ਬਾਅਦ ਮੇਰੇ ਤੋਂ ਬੜੇ ਵਿਦਵਾਨ ਮਹਾਪੁਰਸ਼, ਮਹਾਪੁਰਸ਼ਾਂ ਤੋਂ ਵਰਸਾਏ ਹੋਏ ਸ਼੍ਰੀਮਾਨ Sant ਬਾਬਾ Ranjit Singh ਜੀ ਮਹਾਪੁਰਸ਼, Sant ਬਾਬਾ Bharpoor Singh ਜੀ, Sant ਬਾਬਾ ਗੁਰਮੇਲ Singh ਜੀ ਮਹਾਪੁਰਸ਼, ਬੜੇ ਸੁਰੀਲੇ ਮਹਾਪੁਰਸ਼ Baba ਜੀ ਨਿਰਮਲ Singh ਜੀ ਚੀਮੇ ਵਾਲੇ, ਮਹਾਪੁਰਸ਼ ਢੀਂਗੀ ਵਾਲੇ Baba ਕੁਲਦੀਪ Singh ਜੀ, Baba ਜੀ ਅਲੀਪੁਰ ਖਾਲਸੇ ਵਾਲੇ ਮਹਾਪੁਰਸ਼, ਸ਼ੰਭੂ ਵਾਲੇ Baba ਜੀ, ਮੈਂ ਕਿੰਨਿਆਂ ਕੁ ਦੇ ਨਾਮ ਲਵਾਂ, ਬਹੁਤ ਮਹਾਨ ਸ਼ਖਸੀਅਤਾਂ ਨੇ। ਇਸ ਤੋਂ ਬਾਅਦ ਸ਼ਹਿਵਰਾ ਲੱਗਣੀਆਂ ਨੇ, ਰਾਗੀ ਕੁਲਦੀਪ Singh ਜੀ ਹਾਜ਼ਰੀ ਭਰ ਕੇ ਗਏ ਨੇ। ਸੋ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਸਟੇਜ ਸੈਕਟਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਮਾਂ ਦੇ ਕੇ ਨਵਾਜਿਆ। ਮੇਰੇ ਪਿਤਾ Baba ਬੂਟਾ Singh ਜੀ ਮਾਖੇ ਵਾਲੇ, ਉਹਨਾਂ ਨੇ ਵੀ ਆਉਣਾ ਸੀ ਪਰ ਕਿਸੇ ਰੁਝੇਵੇਂ ਕਰਕੇ ਨਹੀਂ ਆ ਸਕੇ, ਹਾਜ਼ਰੀ ਪ੍ਰਵਾਨ ਕਰਨਾ। ਆਓ ਮਹਾਂਪੁਰਸ਼ਾਂ ਦੇ ਸੰਬੰਧ ਦੇ ਵਿੱਚ ਇੱਕ ਧਾਰਨਾ, ਉਸ ਤੋਂ ਬਾਅਦ ਇੱਕ ਛੋਟੀ ਜਿਹੀ ਧਾਰਨਾ ਮਹਾਂਪੁਰਸ਼ Sant ਬਾਬਾ Narayan Singh ਜੀ Moni ਪੜ੍ਹਿਆ ਕਰਦੇ ਸਨ, ਉਹ ਪੜ੍ਹ ਕੇ ਫੇਰ ਸਮਾਪਤੀ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੈ ਸਭ ਕੋਈ। ਅੱਜ ਜੈ ਜੈਕਾਰਾਂ ਉਹਨਾਂ ਦੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਮਨ ਦੇ ਵਿੱਚ ਪ੍ਰਮਾਤਮਾ ਦਾ ਵਾਸਾ ਹੋਇਆ। ਜੈ ਜੈਕਾਰ ਉਹਨਾਂ ਦੀ ਹੋਵੇ, ਉਹਨਾਂ ਦੀ ਹੋਵੇ, ਉਹਨਾਂ ਦੀ ਹੋਵੇ, ਉਹਨਾਂ ਦੀ ਹੋਵੇ, ਜਿਨ੍ਹਾਂ ਨੇ ਕਮਾਈਆਂ ਕੀਤੀਆਂ। ਜੈ ਜੈਕਾਰ ਉਹਨਾਂ ਦੀ ਹੋਵੇ, ਜਿਨ੍ਹਾਂ ਨੇ ਕਮਾਈਆਂ ਕੀਤੀਆਂ,
ਜੈ ਜੈਕਾਰ ਉਹਨਾਂ ਦੀ ਹੋਵੇ,
ਜਿਨ੍ਹਾਂ ਨੇ ਕਮਾਈਆਂ ਕੀਤੀਆਂ।
ਜੈ ਜੈਕਾਰ ਉਹਨਾਂ ਦੀ ਹੋਵੇ, ਜਿਨ੍ਹਾਂ ਨੇ ਕਮਾਈਆਂ ਕੀਤੀਆਂ। ਕਾਰ ਉਹਨਾਂ ਦੀ ਹੋਵੇ ਜਿਨ੍ਹਾਂ ਨੇ ਕਮਾਈਆਂ ਕੀਤੀਆਂ, ਦਿਨ ਕਾਰ ਉਹਨਾਂ ਦੀ ਹੋਵੇ ਜਿਨ੍ਹਾਂ ਨੇ ਕਮਾਈਆਂ ਕੀਤੀਆਂ।
ਜਿਨ੍ਹਾਂ ਨੇ ਜੀ ਕਮਾਈਆਂ ਕੀਤੀਆਂ, ਜਿਨ੍ਹਾਂ ਨੇ ਜੀ ਕਮਾਈਆਂ ਕੀਤੀਆਂ,
ਜਿਨ੍ਹਾਂ ਨੇ ਜੀ ਕਮਾਈਆਂ ਕੀਤੀਆਂ, ਉਹ ਜਿਨ੍ਹਾਂ ਨੇ ਜੀ ਕਮਾਈਆਂ ਕੀਤੀਆਂ, ਜਿਨ੍ਹਾਂ ਨੇ ਜੀ ਕਮਾਈਆਂ ਕੀਤੀਆਂ, ਜਿਨ੍ਹਾਂ ਨੇ ਜੀ ਕਮਾਈਆਂ ਕੀਤੀਆਂ।
ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ, ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ,
ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ, ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ,
ਤੇਰੀ ਤਾਰ ਸੱਜਣਾ।
ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ, ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ।
ਸੋ ਆਓ, ਬਹੁਤ ਬਹੁਤ ਧੰਨਵਾਦ ਹੈ। ਮਹਾਂਪੁਰਸ਼ਾਂ ਵੱਲੋਂ ਸਰੋਪਾਉ ਦੀ ਬਖਸ਼ਿਸ਼ ਹੋ ਚੁੱਕੀ ਹੈ ਸ਼੍ਰੀਮਾਨ Sant ਬਾਬਾ ਗੁਰਮੇਲ Singh ਜੀ ਲਾਲਤੋ ਵਾਲੇ। ਸੋ ਜਦੋਂ ਸਰੋਪਾਉ ਦੀ ਬਖਸ਼ਿਸ਼ ਹੋ ਜੇ, ਇਸ਼ਾਰਾ ਹੁੰਦਾ ਕਿ ਹੁਣ ਫਤਿਹ ਬੁਲਾ ਦਿਓ। ਸੋ ਬਹੁਤ ਬਹੁਤ ਧੰਨਵਾਦ ਸਾਰੇ ਹੀ ਮਹਾਂਪੁਰਸ਼ਾਂ ਦਾ, ਸ਼੍ਰੀਮਾਨ Sant ਬਾਬਾ ਕਿਰਪਾ Singh ਜੀ ਮਹਾਂਪੁਰਸ਼, ਸ਼੍ਰੀਮਾਨ Sant ਬਾਬਾ Narayan Singh ਜੀ ਮਹਾਂਪੁਰਸ਼, ਉਹਨਾਂ ਦੀਆਂ ਬਖਸ਼ਿਸ਼ਾਂ ਸਦਕਾ ਅੱਜ ਆਪ ਸੰਗਤਾਂ ਦੇ ਦਰਸ਼ਨ ਕਰ ਰਹੇ ਹਾਂ। ਬਹੁਤ ਬਹੁਤ ਧੰਨਵਾਦ ਹੈ। ਬਾਬਾ ਫੱਕਰ ਜੀ ਆਏ ਹੋਏ ਨੇ, ਸਾਰੇ ਹੀ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ। ਮੈਥੋਂ ਬੋਲਦਿਆਂ ਕੋਲ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਸੰਗਤ ਔਰ ਸਤਿਗੁਰੂ ਜੀ ਬਖਸ਼ਣ ਯੋਗ ਨੇ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।